ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Dhaliwal_ boutique ਤੇ। ਲਓ ਜੀ, ਬਰਬਰੀ ਦੀ ਸ਼ਰਟ ਆਊਗੀ, ਬਹੁਤ ਹੀ ਪਿਆਰਾ ਜਿਹੜਾ ਸੂਟ ਹੈ। ਬਰਬਰੀ, ਪਿਓਰ ਬਰਬਰੀ ਦੀ ਸ਼ਰਟ ਰਹੂਗੀ, ਮਸਲੀਨ ਦੀ ਹੈਗੀ ਜਿਹੜੀ ਇਸ ਦੇ ਨਾਲ ਬਾਟਮ ਹੈ। ਦੇਖੋ ਜੀ, ਨੇੜੇ ਤੋਂ ਦਿਖਾ ਰਹੇ ਹਾਂ। ਬਹੁਤ ਸੋਹਣੀ ਸ਼ਰਟ ਹੈ ਜਿਹੜੀ ਇਸ ਦੀ ਬਣੀ ਹੋਈ ਹੈ। ਰਸ਼ੀਆ ਬ੍ਰਾਂਡ ਰਹੂਗਾ ਜੀ। ਬ੍ਰਾਂਡ ਦੇ ਸੂਟ ਹੁੰਦੇ ਆਪਣੇ ਕੋਲੇ, ਕੋਈ ਵੀ ਇਹ ਨਹੀਂ ਹੈਗਾ ਵੀ ਲੋ ਕੁਆਲਿਟੀ ਦਾ ਕੱਪੜਾ ਹੋਊਗਾ। ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਉਹੀ ਸੇਮ ਸੂਟ ਆਪਾਂ ਤੁਹਾਡੇ ਕੋਲੇ ਭੇਜਾਂਗੇ। ਇਸ ਦੀ ਦੁਪੱਟਾ ਦੇਖੋ ਕਿੰਨਾ ਪਿਆਰਾ ਹੈਗਾ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਸ ਦੇ ਦੁਪੱਟੇ ਦੀ। ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਇਸ ਦਾ, ਰੈੱਡ ਜਿਹਾ ਕਲਰ ਹੈਗਾ, ਬਿਲਕੁਲ ਡਾਰਕ ਨਹੀਂ ਹੈਗਾ, ਬਹੁਤ ਜ਼ਿਆਦਾ ਸੋਹਣਾ ਜਿਹਾ ਕਲਰ ਹੈ ਇਸ ਦਾ। ਪਿਓਰ ਬਰਬਰੀ ਦੇ ਵਿੱਚ ਆਊਗਾ ਦੁਪੱਟਾ। ਦੇਖੋ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਇਹ ਆਪਣੇ ਕੋਲ ਸਿੰਗਲ ਸੂਟ ਸੀਗਾ, ਇਸ ਦਾ ਪ੍ਰਾਈਜ਼ ਆਊਗਾ ਜੀ 2000 ਰੁਪਏ। ਇਸ ਤੋਂ ਅਗਲਾ ਸੂਟ ਹੈਗਾ ਇਹ ਵਾਲਾ ਮਸਲੀਨ ਦੇ ਵਿੱਚ। ਦੇਖੋ, ਇਹਦੀ ਸ਼ਰਟ ਦੀ ਕਿੰਨੀ ਪਿਆਰੀ ਫਲਾਵਰ ਪਰ ਛੋਟਾ ਇਹ ਦੇਖ ਸਕਦੇ ਹੋ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ, ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਹ ਹੈਗੀ ਹੈ ਬਾਟਮ, ਦੇਖੋ ਕਿੰਨੀ ਪਿਆਰੀ ਕਲਰ ਕੰਟਰਾਸਟ ਹੈਗਾ। ਇਸ ਦੇ ਨਾਲ ਆ ਜੂਗਾ ਮਸਲੀਨ ਦਾ ਦੁਪੱਟਾ। ਦੇਖੋ ਪ੍ਰਿੰਟ ਇਹਦੀ ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਬਿਲਕੁਲ ਪਿਓਰ ਮਸਲੀਨ ਵਿੱਚ ਦੁਪੱਟਾ ਰਹੂਗਾ। ਪ੍ਰਾਈਜ਼ ਬਿਲਕੁਲ ਹੀ ਜਾਇਜ਼ ਹੁੰਦੇ ਆ ਜੀ ਸਾਰੇ ਸੂਟਾਂ ਦੇ। ਇਸ ਦਾ ਪ੍ਰਾਈਜ਼ ਹੈਗਾ ਜਿਹੜਾ ਆਪਣੇ ਕੋਲ ਰਹੂਗਾ ਜੀ 1300 ਰੁਪਏ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਆ ਕਰੋ ਜੀ। ਇਸ ਤੋਂ ਅਗਲਾ ਦੇਖੋ, ਇਹ ਹੈਗਾ ਕਾਟਨ ਦੇ ਵਿੱਚ। ਇਹਦੀ ਜਿਹੜੀ ਸ਼ਰਟ ਹੈਗੀ ਹੈ ਕਾਟਨ ਦੇ ਵਿੱਚ ਹੈਗੀ ਹੈ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ, ਪਿਆਰਾ ਪ੍ਰਿੰਟ ਹੈ ਇਸ ਦਾ, ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਇਸ ਨਾਲ ਹੈਗਾ ਬਾਟਮ ਹੈਗੀ ਹੈ ਆਫ ਵਾਈਟ ਜੀ, ਵਰਕ ਕਿੰਨਾ ਹੋਇਆਗਾ। ਪਲਾਜੋ ਬਣਾਉਣਾ ਉਹ ਵੀ ਬਣ ਜਾਂਦਾ ਹੈ, ਜੋ ਸਲਵਾਰ ਬਣਾਉਣੀ ਸਲਵਾਰ ਵੀ ਬਣਾ ਸਕਦੇ ਹੋ। ਕਿੰਨੀ ਸੋਹਣੀ ਦੇਖੋ, ਇਹਦੀ ਕੰਟਰਾਸਟ ਕਿੰਨਾ ਪਿਆਰਾ ਗਾ, ਆਫ ਵਾਈਟ ਜਿਹਾ, ਇਸ ਦੇ ਨਾਲ ਕਾਟਨ ਦਾ ਦੁਪੱਟਾ ਰਹੂਗਾ। ਟਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਇਸ ਤਰ੍ਹਾਂ ਦੇ ਸੂਟ ਅੱਜ ਕੱਲ੍ਹ। ਇਹ ਸੂਟ ਦਾ ਪ੍ਰਾਈਜ਼ ਆਊਗਾ ਜੀ 1380 ਰੁਪਏ ਪ੍ਰਾਈਜ਼ ਹੈ। ਦੇਖੋ ਕਿੰਨਾ ਪਿਆਰਾ ਦੁਪੱਟਾ ਇਸ ਦਾ, ਕੰਟਰਾਸਟ ਦੇਖੋ ਨੇੜੇ ਕਰਕੇ ਕਿੰਨਾ ਸੋਹਣਾ ਲੱਗ ਰਿਹਾ। ਨਾਲ ਦੀ ਤੁਸੀਂ ਆਰਡਰ ਸਕਰੀਨਸ਼ਾਟ ਲਈ ਜਾਇਓ ਜੀ। ਇਹ ਵੀ ਆਪਣੇ ਕੋਲ ਸਿੰਗਲ ਪੀਸ ਹੈ, ਜਾਂ ਜਿਹੜੇ ਹੈਗੇ ਨੇ ਸਾਰੇ ਸਿੰਗਲ ਪੀਸ ਹੈ ਜੀ। ਜੋ ਤੁਹਾਨੂੰ ਪਸੰਦ ਹੋਏ ਤਾਂ ਨਾਲ ਦੀ ਨਾਲ ਰਖਵਾ ਲਿਓ। ਦੇਖੋ, ਇਸ ਤੋਂ ਅਗਲਾ ਹੈਗਾ ਜੀ ਕਾਟਨ ਦੇ ਵਿੱਚ।
ਇਹ ਸ਼ਰਟ ਹੈਗੀ ਜਿਹੜੀ ਸਾਰੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕਾਟਨ ਦੇ ਵਿੱਚ ਹੈ। ਇਸ ਤਰ੍ਹਾਂ ਦਾ ਚਿਕਨ ਦਾ ਵਰਕ ਹੋਇਆ ਇਹਦੇ ਉੱਪਰ, ਬੂਟੀ ਦੇਖ ਸਕਦੇ ਹੋ, ਚਿਕਨ ਦੀ ਬੂਟੀ ਬਣੀ ਹੋਈ ਹੈ। ਪੂਰੇ ਫਰੰਟ ਦੇ ਉੱਪਰ ਚਿਕਨ ਦੀ ਬੂਟੀ ਬਣੀ ਹੋਈ ਹੈ। ਪ੍ਰਿੰਟਿੰਗ ਦੇਖੋ, ਸਰਦਾਰੀ ਲੁੱਕ ਦਾ ਸੂਟ ਹੈ। ਅੱਜ ਕੱਲ੍ਹ ਜੋ ਫੈਂਸੀ ਲੁੱਕ ਦੇ ਸੂਟ ਆ ਤੁਸੀਂ ਮੰਗਦੇ ਹੋ, ਉਸ ਤਰ੍ਹਾਂ ਦਾ ਹੀ ਸੂਟ ਹੈ। ਕਲਰ ਵੀ ਬਹੁਤ ਹੀ ਪਿਆਰਾ ਇਸਦਾ, ਲਾਈਟ ਜਿਹਾ ਕਲਰ ਹੈਗਾ। ਇਸ ਤਰ੍ਹਾਂ ਦੀ ਪ੍ਰਿੰਟਿੰਗ ਇਸ ਦੀ ਬੈਕ ਤੇ ਵੀ ਆਊਗੀ। ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ। ਕਾਟਨ ਵੀ ਬਿਲਕੁਲ ਸੌਫਟ ਵਾਲੀ ਹੈ। ਇਸ ਦੇ ਨਾਲ ਦੇਖੋ ਪਲੇਨ ਬਾਟਮ ਆਊਗੀ। ਇੱਕ ਵਾਰੀ ਆਪਾਂ ਦੁਬਾਰਾ ਸ਼ਰਟ ਤੁਹਾਨੂੰ ਜਿਹੜੀ ਦੁਬਾਰਾ ਤੋਂ ਦਿਖਾ ਰਹੇ ਹਾਂ, ਕਿਉਂਕਿ ਨੀਚੇ ਜਿਹੜਾ ਕੰਮ ਸੀ ਉਹ ਰਹਿ ਗਿਆ, ਥੋੜ੍ਹਾ ਲੇਸ ਲੱਗੀ ਹੋਈ ਸੀ, ਉਹ ਦਿਖਾ ਰਹੇ ਸੀ। ਨੀਚੇ ਇਹਦੇ ਲੈਸ ਲੱਗੀ ਹੋਈ ਹੈ ਘੇਰੇ ਦੇ ਉੱਪਰ, ਦੇਖੋ ਨੇੜੇ ਤੋਂ ਦੇਖ ਸਕਦੇ ਹੋ। ਇਸ ਦੇ ਤੁਸੀਂ ਜਿਹੜੀ ਹੈਗੀ ਲਾਈਨਿੰਗ, ਕਿਉਂਕਿ ਵਾਈਟ ਕਲਰ ਦੇ ਵਿੱਚ ਹੈਗਾ ਤਾਂ ਕਰਕੇ ਲਾਈਨਿੰਗ ਇਹਦੇ ਉੱਪਰ ਲਗਾ ਸਕਦੇ ਹੋ। ਇਸ ਦੇ ਨਾਲ ਕਾਟਨ ਦਾ ਦੁਪੱਟਾ, ਬਿਲਕੁਲ ਹੀ ਪਿਓਰ ਵਾਲੀ ਜਿਹੜੀ ਕਾਟਨ ਦਾ ਦੁਪੱਟਾ, ਸੌਫਟ ਵਾਲਾ ਦੁਪੱਟਾ ਹੈਗਾ ਬਿਲਕੁਲ ਹੀ। ਚਾਹੇ ਤੁਸੀਂ ਬਿਨਾਂ ਭਿਉਂਏ ਦੁਪੱਟੇ ਨੂੰ ਸਿਰ ਦੇ ਉੱਪਰ ਲੈ ਲਿਓ, ਬਿਲਕੁਲ ਵੀ ਨਹੀਂ ਤਿਲਕੂਗਾ। ਬਹੁਤ ਸੋਹਣਾ ਦੇਖੋ ਦੁਪੱਟਾ ਕਿੰਨਾ ਪਿਆਰਾ। ਇਸ ਦਾ ਪ੍ਰਾਈਜ਼ ਆਊਗਾ ਜੀ 2100 ਰੁਪਏ। ਦੇਖੋ ਇਹ ਵੀ ਆਪਣੇ ਕੋਲ ਸਿੰਗਲ ਕਲਰ ਹੈ, ਸਿੰਗਲ ਪੀਸ ਹੈ। ਸਾਰੇ ਜਿਹੜੇ ਸੂਟ ਹੈਗੇ ਨੇ ਅੱਜ ਵਾਲੇ ਸਿੰਗਲ ਪੀਸ ਰਹਿਣਗੇ, ਕਿਉਂਕਿ ਇੱਕ ਇੱਕ ਸੂਟ ਹੀ ਹੈ ਜਿਹੜਾ ਆਪਣੇ ਕੋਲ ਰਹਿ ਗਿਆ ਸੀ, ਤਾਂ ਕਰਕੇ ਆਪਾਂ ਤੁਹਾਡੇ ਨਾਲ ਇਹਨਾਂ ਦੀ ਵੀਡੀਓ ਵਿੱਚ ਇਹਨਾਂ ਨੂੰ ਦਿਖਾ ਰਹੇ ਹਾਂ ਵੀ ਜਿਨ੍ਹਾਂ ਨੂੰ ਪਸੰਦ ਹੋਇਆ ਤਾਂ ਲੈ ਲਿਓ ਜੀ। ਇਸ ਤੋਂ ਅੱਗੇ ਦੇਖੋ ਕਾਟਨ ਦਾ ਸੂਟ ਰਹੂਗਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਇਸਦੀ, ਪਿਓਰ ਕਾਟਨ ਦੇ ਵਿੱਚ। ਇਹ ਵੀ ਆਪਣੇ ਕੋਲ ਸਿੰਗਲ ਪੀਸ ਹੈ, ਸਿੰਗਲ ਕਲਰ ਹੈ। ਦੇਖੋ ਆਲ ਓਵਰ ਸੂਟ ਰਹੂਗਾ ਜੀ। ਇਸ ਦੇ ਨਾਲ ਹੈਗਾ ਪੈਚ ਵਰਕ ਦੁਪੱਟਾ ਰਹੂਗਾ। ਦੁਪੱਟੇ ਦੇ ਉੱਪਰ ਦੇਖੋ ਪੈਚ ਲੱਗੇ ਹੋਏ ਨੇ, ਚਾਰੇ ਖੂੰਜਿਆਂ ਦੇ ਉੱਪਰ ਇਹਦੇ ਪੈਚ ਆਉਣਗੇ। ਫੋਰ ਸਾਈਡ ਦੇ ਉੱਪਰ ਲੇਸ ਲੱਗੀ ਹੋਈ ਹੈ। ਦੁਪੱਟਾ ਬਿਲਕੁਲ ਤਿਆਰ ਹੈ ਉੱਪਰ ਲੈਣ ਲਈ। ਇਸ ਸੂਟ ਦਾ ਪ੍ਰਾਈਜ਼ ਆਊਗਾ ਜੀ 980 ਰੁਪਏ। ਪ੍ਰਾਈਜ਼ ਬਿਲਕੁਲ ਹੀ ਜਨੂਨ ਜੇ ਪ੍ਰਾਈਜ਼ ਹੁੰਦੇ ਆ ਜੀ। ਜੋ ਸੂਟ ਤੁਹਾਨੂੰ ਪਸੰਦ ਹੋਏ ਤਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਓ। ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੱਧ ਤੋਂ ਵੱਧ ਪਿਆਰ ਦਿਆ ਕਰੋ ਵੀਡੀਓ ਨੂੰ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।